ਸੰਗਤ ਤੇ ਦੇਖੋ ਜੀ, ਰੇਨਕੋਟ ਪਾਏ ਹੋਏ ਨੇ, ਕੱਢੇ ਹੋਇਆ ਕੋਲੇ ਜੀ। बारिश से डर तो नहीं लग रहा?
हू हाँ हू हाँ। बारिश का डर नहीं लग रहा।
ਬਾਰਿਸ਼ ਰਹੇ ਨੇ ਅੱਜ ਪੂਰਾ ਸਾਥ ਦੇ ਰਹੇ ਨੇ। ਤੇ ਆਪਾਂ ਭਰਾ ਦੀ ਥੋੜੀ ਜਿਹੀ यूपी से। ये माता जी को तो काफ़ी उम्र लग रही है। अपनी कितनी कितनी उम्र है? ਨਹੀਂ, ਹਾਂ, ਉਹ ਵਾਹ ਜੀ ਵਾਹ। ਆ ਮੁੰਡੇ ਦੇਖੋ ਘੋੜਿਆਂ ਤੇ ਚੜੇ ਹੋਏ ਨੇ ਤੇ ਸਾਡੀ ਮਾਤਾ ਪੈਦਲ ਖਿੱਚੀ ਫਿਰ ਰਹੀ ਹੈ ਯਾਤਰਾ ਨੂੰ। ਸ਼ੇਸ਼ਨਾਗ ਤੋਂ ਸਾਢੇ ਅੱਠ ਵਜੇ ਚੱਲੇ ਸੀਗੇ ਤੇ ਸਾਢੇ ਦਸ ਉਰੇ ਪਹੁੰਚ ਗਏ ਸੀਗੇ। ਤੇ ਚੌਦਾਂ ਹਜ਼ਾਰ ਫੁੱਟ ਹੈ ਜੀ ਇਸ ਜਗ੍ਹਾ ਦੀ ਹਾਈਟ ਹੈ ਜੋ। ਤੇ ਸਾਨੂੰ ਲੱਗਾ ਚਲੋ ਦਾਲ ਫੁਲਕਾ ਜਿਹਾ ਮਿਲ ਜੂਗਾ ਨੋਰਮਲ ਜਿਹਾ, ਕਿੰਨੀ ਹਾਈਟ ਤੇ ਯਾਰ ਸਮਾਨ ਬਚਾਉਣਾ ਪੋਸੀਬਲ ਨਹੀਂ ਹੈ। ਤੇ ਪਰ ਅੰਦਰ ਦੇਖਿਆ ਹੀ ਕਿਹੋ ਜਿਹਾ ਸੀਗਾ ਤੇ ਪੈਰ ਬਾਈ ਦਾ ਸਲਿੱਪ ਕਰ ਗਿਆ, ਗੋਡੇ 'ਚ ਦਿੱਕਤ ਆ ਗਈ। ਤਾਂ ਬਾਈ ਨੂੰ ਚਲੋ ਮਜਬੂਰੀ ਸੀ ਤਾਂ ਘੋੜਾ ਕਰਕੇ ਆਇਆ, ਪਰ ਹੌਸਲਾ ਨਹੀਂ ਹਾਰਿਆ, ਚੜ੍ਹ ਚੁੜ ਕੇ ਆ ਗਿਆ ਸੱਤ ਅੱਠ ਕਿਲੋਮੀਟਰ। ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ। ਆਪਾਂ ਬੈਠੇ ਹਾਂ ਸ਼ੇਸ਼ਨਾਗ ਆਪਣੇ ਟੈਂਟ ਦੇ ਵਿੱਚ ਤੇ ਮੁੰਡੇ ਹੋਣ ਲੱਗ ਗਏ ਨੇ ਤਿਆਰ, ਪਰਨੇ ਪਰਨੇ ਬੰਨ ਰਹੇ ਨੇ, ਦਸਤਾਰਾਂ ਸਜਾ। ਤੇ ਜੀ ਮੀਂਹ ਪੈ ਰਿਹਾ ਬਾਹਰ ਤੇ ਸਾਰੀ ਰਾਤ ਪੈਂਦਾ ਹੀ ਰਿਹਾ, ਜਿਸ ਕਰਕੇ ਠੰਡ ਵੀ ਬਹੁਤ ਜ਼ਿਆਦਾ ਹੋ ਚੁੱਕੀ ਹੈ। ਤੇ ਪਰ ਭੋਲੇਨਾਥ ਜੀ ਕਰਨਗੇ ਕਿਰਪਾ ਤੇ ਯਾਤਰਾ ਕਰਦੇ ਹਾਂ ਆਪਾਂ ਸ਼ੁਰੂ। ਬਸ ਮੁੰਡੇ ਕੱਪੜੇ ਕੁੱਪੜੇ ਪਾ ਰਹੇ ਨੇ। ਆ ਬਾਈ ਨੇ ਗੋਆ ਵਾਲੀ ਪਾ ਲਈ ਹੈ ਸ਼ਰਟ, ਪਰ ਮਾਹੌਲ ਉਰੇ ਕੁਛ ਹੋਰ ਹੈ। ਤੇ ਨਿਕਲਦੇ ਆ। ਬਾਕੀ ਤੁਸੀਂ ਸਾਡੀ ਲੋਰਾਂ ਦੀ ਹਾਲਤ ਦੇਖ ਸਕਦੇ ਹੋ, ਕੱਲ ਸਾਰਾ ਦਿਨ ਮੀਂਹ 'ਚ ਹੀ ਸਫ਼ਰ ਕਰਿਆ। ਬੂਟ ਦੇਖੋ ਐ ਲਿਸ਼ ਲਿਸ਼ ਕਰ ਰਹੇ ਨੇ। ਤੇ ਸੱਤ ਵੱਜ ਗਏ ਨੇ ਸਵੇਰ ਦੇ, ਨਾਸ਼ਤਾ ਪਾਣੀ ਕਰਦੇ ਆ, ਯਾਤਰਾ ਵੀ ਹੁਣੀ ਖੁੱਲੀ ਹੈ ਬਸ ਪੰਜ ਕੁ ਮਿੰਟ ਪਹਿਲਾਂ। ਤੇ ਉਰੇ ਤੋਂ ਆਪਾਂ ਨਿਕਲਦੇ ਆ ਚੁਟਕੀ ਦੀ ਰਫ਼ਤਾਰ ਨਾਲ। ਆ ਰਹੇ ਸੀਗੇ ਜੀ ਟੈਂਟ 'ਚ, ਆ ਸਾਰੇ ਟੈਂਟ ਟੁੰਟ ਲੱਗੇ ਹੋਏ ਆ। ਸਾਡਾ ਟੈਂਟ ਸਭ ਤੋਂ ਡਿਫਰੈਂਟ ਹੈ। ਤੇ ਬਾਕੀ ਵੈਦਰ ਦੇਖ ਸਕਦੇ ਹੋ ਤੁਸੀਂ ਕਿੱਦਾਂ ਦਾ ਉਰੇ।
जय शिव शंकर बठिंडा वाले के लंगर में
ਮੀਂਹ ਪੈਣ ਦਾ ਪੂਰਾ ਪੂਰਾ ਮਾਹੌਲ ਹੋਇਆ ਹੋਇਆ ਬਣਿਆ ਹੋਇਆ।
बबलू जी और दया जी जो मंदसौर से आए हुए हैं, आप तक मेरी आवाज पहुंचती हो तो आपके साथ आए हुए क्लब आए।
ਤੇ ਆਪਾਂ ਚਾਹ ਪਾਣੀ ਬਸ ਪੀਂਦੇ ਆ ਤੇ ਨਿਕਲਦੇ ਆ, ਕਰਦੇ ਯਾਤਰਾ ਸ਼ੁਰੂ। ਜੈ ਸ਼੍ਰੀ ਸ਼ੰਕਰ, ਜੈ ਭੋਲੇਨਾਥ, ਜੈ ਬਾਬਾ ਬਰਫਾਨੀ, ਭੁੱਖੇ ਨੂੰ ਅੰਨ, ਪਿਆਸੇ ਨੂੰ ਪਾਣੀ। ਸ਼ੇਸ਼ਨਾਗ ਆਪਾਂ ਚੈੱਕ ਪੋਸਟ ਕ੍ਰੋਸ ਕਰ ਲਈ ਹੈ ਹੁਣ ਤੇ ਅਗਲਾ ਪੜਾਅ ਆਪਣਾ ਅੱਜ ਦਾ ਹੈਗਾ ਪਹਿਲਾ ਪੜਾਅ ਐਮਜੀ ਟੋਪ, ਮਹਾਗਣੇਸ਼ ਟੋਪ। ਤੇ ਭਾਵੇਂ ਵਰਖਾ ਲੱਗੀ ਵੀ ਹੈ ਪਰ ਭਗਤਾਂ 'ਚ ਉਤਸ਼ਾਹ ਪੂਰਾ, ਦੇਖੋ ਕਰਾਊਡ ਚੈੱਕ ਕਰ ਸਕਦੇ ਹੋ। ਆ ਬਾਈ ਜੀ ਕੱਲ ਬਿਮਾਰ ਹੋ ਗਏ ਸੀਗੇ ਪਰ ਹਿੰਮਤ ਨਹੀਂ ਹਾਰੀ, ਮਨ 'ਚ ਸ਼ਰਧਾ ਹੋਣੀ ਚਾਹੀਦੀ ਹੈ ਤੇ ਪਹੁੰਚ ਗਏ ਆਪਣੇ ਨਾਲ ਵੱਲ ਬਰਾਬਰ। ਆਕਸੀਜਨ ਵਗੈਰਾ ਲਵਾਈ ਹੈ ਬਾਈ ਉਹਨਾਂ ਨੂੰ। ਤੇ ਮੀਂਹ ਦਾ ਕੋਈ ਪ੍ਰਭਾਵ ਨਹੀਂ ਸੰਗਤ ਤੇ। ਦੇਖੋ ਜੀ ਰੇਨਕੋਟ ਪਾਏ ਹੋਏ ਨੇ, ਕੱਢੇ ਹੋਇਆ ਕੰਡਾ ਭੋਲੇਨਾਥ ਦੀ ਯਾਤਰਾ ਵੱਲ ਨੂੰ। ਜੈ ਸ਼ਿਵ ਸ਼ੰਕਰ।
ਹਾਂਜੀ ਸੰਗਤ ਜੀ, बारिश से जय भोले जी। बारिश से डर तो नहीं लग रहा?
बारिश का डर नहीं लग रहा।
बारिश से डर तो नहीं लग रहा?
बारिश से डर क्यों?
हाँ।
बाबा के दरबार में डर का नाम ही खत्म है।
ਸਾਰੇ ਸ਼ਰਧਾਲੂਆਂ ਦੇ ਐਵੇਂ ਦੀ ਅੱਗ ਭਰੀ ਹੋਈ ਹੈ, ਕੋਈ ਪਰਵਾਹ ਨਹੀਂ। ਕਹਿੰਦੇ ਬਰਖਾ ਹੋਵੇ, ਬਰਫ਼ ਪਵੇ, ਜੋ ਮਰਜ਼ੀ ਹੋ ਜੇ, ਯਾਤਰਾ ਕਰਨੀ ਹੈ ਕਰਨੀ ਹੈ। ਜੈ ਭੋਲੇਨਾਥ, ਜੈ ਬਾਬਾ ਬਰਫਾਨੀ। ਭੁੱਖੇ ਨੂੰ ਅੰਨ, ਪਿਆਸੇ ਨੂੰ ਪਾਣੀ। ਵਾਹ ਜੀ ਵਾਹ। ਹੁਣੇ ਜਦੋਂ ਯਾਤਰਾ ਸ਼ੁਰੂ ਕਰੀ ਸੀ ਦਸ ਕੁ ਮਿੰਟ ਪਹਿਲਾਂ ਮਾਹੌਲ ਕੁਛ ਹੋਰ ਸੀਗਾ, ਪਰ ਹੁਣ ਸਾਫ਼ ਤਾਂ ਹੋ ਗਿਆ ਵੈਦਰ, ਪਰ ਹਲਕੀ ਹਲਕੀ ਕਿਨਮਿਨ ਕਿਨਮਿਨ ਲੱਗੀ ਹੋਈ ਹੈ। ਭੋਲੇਨਾਥ ਦੀ ਨਗਰੀ 'ਚ ਕਈ ਰੰਗ ਮਿਲਦੇ ਆ ਦੇਖਣ ਨੂੰ, ਇਹੀ ਕੁਦਰਤ ਹੈ। ਘੜੀ ਮੁੜੀ ਬੱਦਲ, ਘੜੀ ਮੁੜੀ ਨਿੰਬਲ, ਐਨ ਸਾਫ਼ ਹੋਇਆ ਹੋਇਆ ਮੌਸਮ।
लाठी ले लो, लाठी ले लो, चाहिए भाई लाठी।
ਜੈ ਭੋਲੇ, ਜੈ ਭੋਲੇ। ਬਸ ਕਿਤੇ ਬੂੰਦਾ ਬਾਂਦੀ ਰੁਕ ਜੇ, ਧੁੱਪ ਦਾ ਸੂਰਜ ਦਿਖਾ ਦੇ ਅੱਜ ਭੋਲੇਨਾਥ, ਬੱਲੇ ਬੱਲੇ ਹੋ ਜਾਏਗੀ, ਬੱਲੇ ਬੱਲੇ। ਨਹੀਂ ਤੁਸੀਂ ਅੰਦਾਜ਼ਾ ਉਰੇ ਲਾ ਸਕਦੇ ਹੋ ਪੈਰਾਂ ਤੋਂ, ਲੋਰ ਤੋਂ, ਪੈਰਾਂ ਤੋਂ ਅੰਦਾਜ਼ਾ ਲਾ ਸਕਦੇ ਹੋ ਕਿੰਨਾ ਗੱਚਾ ਕੱਚ ਹੋਇਆ ਪਿਆ ਕੰਮ।
घोड़ा घोड़ा चढ़ाई के लिए घोड़ा।
ਆ ਜਾਓ ਭਗਤੋ, ਆ ਜਾਓ। ਜੈ ਭੋਲੇ ਸ਼ੰਕਰ, ਜੈ ਬਾਬਾ ਬਰਫਾਨੀ। ਭੁੱਖੇ ਨੂੰ ਅੰਨ, ਪਿਆਸੇ ਨੂੰ ਪਾਣੀ। ਹਾਂਜੀ ਲੈਣਾ ਭਾਜੀ, ਲੈਣਾ ਭਾਜੀ। ਅੱਜ ਢਿੱਲੇ ਲੱਗ ਰਹੇ ਨੇ ਥੋੜੇ, ਕੱਲ ਤਾਂ ਦੋਨਾਂ ਨੇ ਕੰਡਾ ਖਿੱਚ ਰੱਖਿਆ ਸੀਗਾ।
ਬਣਾ ਰਿਹਾ ਚਾਵਲ।
ਢਾਈ ਕਿਲੋਮੀਟਰ ਆ ਗਏ ਆ ਤੇ ਉਹ ਸਾਹਮਣੇ ਅੱਧਾ ਪੌਣਾ ਕਿਲੋਮੀਟਰ ਹੋਰ ਹੈ, ਉਸ ਤੋਂ ਅੱਗੇ ਕਿਲੋ ਕਿਲੋਮੀਟਰ ਹੈ ਐਮ ਜੀ ਟੋਪ, ਮਹਾਗਣੇਸ਼ ਟੋਪ। ਤੇ ਮੇਰੇ ਭਰਾ ਮੇਰੇ ਨਾਲ ਨਾਲ ਚੱਲ ਰਹੇ ਨੇ ਅੱਜ, ਪੂਰਾ ਸਾਥ ਦੇ ਰਹੇ ਨੇ। ਤੇ ਆਪਾਂ ਭਰਾ ਦੀ ਥੋੜ੍ਹੀ ਜਿਹੀ ਕਰ ਰਹੇ ਹਾਂ ਸੇਵਾ, ਬੈਗ ਕੈਰੀ ਕਰ ਰਹੇ ਆ ਕਿਉਂਕਿ ਤਬੀਅਤ ਥੋੜ੍ਹੀ ਢਿੱਲੀ ਸੀਗੀ, ਪਰ ਇਹਨਾਂ ਦੇ ਹੌਸਲੇ ਨੂੰ ਜਜ਼ਬਾ ਹੈ। ਅਸੀਂ ਕਿਹਾ ਘੋੜਾ ਕਰ ਲਾ, ਕਹਿੰਦਾ ਨਹੀਂ, ਕਹਿੰਦਾ ਜਾਵਾਂਗੇ ਪੈਦਲ ਜਾਵਾਂਗੇ। ਕਹਿੰਦਾ ਕਹਿੰਦਾ ਸਾਡੀ ਜਵਾਨੀਆਂ ਤੇ ਲਾਹਨਤ ਹੈ, ਕਹਿੰਦਾ ਜੇ ਅਸੀਂ ਘੋੜੇ ਵਰ ਲਈਏ। ਚਲੋ ਢਿੱਲਾ ਮਿੱਠਾ ਹੋ ਜਾਂਦਾ, ਕਿਉਂਕਿ ਬਾਈ ਹੁਣ ਪਹਿਲੀ ਵਾਰ ਆਏ ਨੇ ਟਰੈਕਿੰਗ ਤੇ ਕਦੇ। ਤੇ ਚੱਲਦੇ ਹਾਂ ਹੁਣ ਉਰੇ ਤੋਂ ਆਪਾਂ। ਤੇ ਬਾਈ ਚਲੋ ਇੱਦਾਂ ਦੀ ਯਾਤਰਾ ਤੇ ਆਉਂਦੇ, ਇੱਕ ਦੂਜੇ ਦੀ ਹੈਲਪ ਕਰਿਆ ਕਰੋ। ਆਮ ਤੁਹਾਨੂੰ ਕੋਈ ਨਾਗਰਿਕ ਮਿਲਦਾ ਉਹਦੀ ਵੀ ਹੈਲਪ ਕਰੋ। ਸਾਰੇ 'ਚ ਭਗਵਾਨ ਵਸਦਾ ਤੇ ਇਹੀ ਪ੍ਰੀਖਿਆ ਲਈ ਜਾਂਦੀ ਹੈ ਭਗਵਾਨ ਦੁਆਰਾ। ਯਾਤਰਾ ਕਰ ਲਓ, ਜਿੰਨੇ ਮਰਜ਼ੀ ਮੱਥੇ ਟੇਕ ਲਓ, ਜਿਹੜੀ ਉਰੇ ਇਨਸਾਨੀਅਤ ਦਿਖਾਵਾਂਗੇ ਉਹੀ ਅਸਲੀ ਭਗਵਾਨ ਨੂੰ ਆਪਾਂ ਮੰਨ ਰਹੇ ਹਾਂ, ਸਮਝੋ ਇਹ ਗੱਲ। ਜੈ ਭੋਲੇਨਾਥ, ਜੈ ਭੋਲੇਨਾਥ, ਜੈ ਬਾਬਾ ਬਰਫਾਨੀ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਬਾਹਰ ਰਹਿ ਗਿਆ ਡੇਢ ਕੁ ਕਿਲੋਮੀਟਰ ਉਰੇ ਤੋਂ, ਚੜ੍ਹਦੇ ਆਪਾਂ ਐਮ ਜੀ ਟੋਪ ਨੂੰ।
ਜੀ ਬਣਾ ਵੀਡੀਓ।
माता जी कहाँ से आए, कहाँ से आए हो? यूपी से। ये माता जी को तो काफ़ी उम्र लग रही है, अपनी कितनी कितनी उम्र है? ਨਹੀਂ, ਹਾਂ, ਉਹ ਵਾਹ ਜੀ ਵਾਹ। ਆ ਮੁੰਡੇ ਦੇਖੋ ਘੋੜਿਆਂ ਤੇ ਚੜੇ ਹੋਏ ਨੇ ਤੇ ਸਾਡੀ ਮਾਤਾ ਪੈਦਲ ਖਿੱਚੀ ਫਿਰ ਰਹੀ ਹੈ ਯਾਤਰਾ ਨੂੰ। ਬੱਲੇ ਨੀ ਜਵਾਨੀ ਏ, ਤੇਰਾ ਵੀ ਜਵਾਬ ਨਹੀਂ। ਹਾਂ, ਇੱਦਾਂ ਦੀਆਂ ਮਾਤਾ ਨੂੰ ਦੇਖ ਕੇ ਥੋੜ੍ਹਾ ਜਿਹਾ ਹੌਸਲਾ ਕਰੋ ਮੁੰਡਿਓ, ਖਿੱਚੋ ਕੰਮ ਨੂੰ। ਜੈ ਭੋਲੇ ਕੀ।
ਘੋੜਿਆਂ ਤੇ ਨਾ ਬੈਠੋਗੇ।
ਘੋੜੇ ਤੇ ਬਿਮਾਰ ਬੰਦਾ ਬੈਠੇ। ਬੰਮ ਬੰਮ ਭੋਲੇ, ਜੈ ਬਾਬਾ ਬਰਫਾਨੀ। ਭੂਖੇ ਕੌਣ ਪਿਆਸੇ ਨੂੰ ਪਾਣੀ। ਉਹ ਡੇਢ ਘੰਟੇ ਬਾਅਦ ਲੰਗਰ ਆਇਆ ਕੋਈ, ਬਾਵਲ ਟੋਪ ਕੁਛ ਇੱਦਾਂ ਦਾ ਨਾਮ ਹੈ ਜਗ੍ਹਾ ਦਾ, ਤੇ ਉੱਪਰ ਹੈਗਾ ਗਣੇਸ਼ ਟੋਪ। ਅੱਧਾ ਕੁ ਕਿਲੋਮੀਟਰ ਰਹਿ ਗਿਆ ਉਰੇ ਤੋਂ, ਸਾਢੇ ਤਿੰਨ ਕਿਲੋਮੀਟਰ ਚੱਲ ਲਿਆ ਆਪਾਂ ਸਵੇਰ ਦੇ। ਤੇ ਬੈਗ ਦੀ ਸੇਵਾ ਹੁਣ ਮੇਰਾ ਲਹਿਣਾ ਵੀਰ ਨਿਭਾ ਰਿਹਾ। ਲਹਿਣੇ ਵੀਰ ਦੇ ਵੀ ਕਈ ਨਾਮ ਨੇ, ਲਵ ਹੈ ਲਹਿਣਾ, ਤੇ ਇੱਕ ਨਾਮ ਹੋਰ ਵੀ ਸੀ, ਮੈਨੂੰ ਯਾਦ ਨਹੀਂ ਆ ਰਿਹਾ। ਲਹਿਣਾ ਵੀਰ ਆਪਣਾ, ਗੁਰਵਿੰਦਰ ਵੀਰ ਤੇ ਅਭੀ ਵੀਰ, ਇਹਨਾਂ ਤਿੰਨਾਂ ਦੀ ਯਾਰੀ ਪੰਦਰਾਂ ਸਾਲ ਪੁਰਾਣੀ ਹੈ। ਤੇ ਮੈਨੂੰ ਬਾਈ ਹੁਣ ਬੱਸ ਦੀ ਅੱਜ ਮਿਲੇ ਨੇ ਦੋ ਬਾਈ, ਅਭੀ ਨਾਲ ਅਭੀ ਨਾਲ ਹੈਗੀ ਆ ਮਾੜੀ ਮੋਟੀ ਗੱਲਬਾਤ, ਤੇ ਆਹ ਦੋ ਭਰਾ ਆਪਾਂ ਨੂੰ ਬੱਸ 'ਚ ਹੀ ਮਿਲੇ ਨੇ, ਤੇ ਦਿਲ ਮਿਲਿਆਂ ਦੀ ਹੁੰਦੀ ਹੈ ਯਾਰੀ, ਆਪਣੀ ਪੈ ਗਈ ਇਹਨਾਂ ਨਾਲ, ਤੇ ਇਕੱਠੇ ਹੀ ਕਰ ਰਹੇ ਆ ਸਫ਼ਰ। ਇੱਧਰ ਨੂੰ ਚੱਲਦੇ ਆ ਜਾ। ਇਸ ਟਾਈਮ ਆਪਾਂ ਖੜੇ ਹਾਂ ਚੌਦਾਂ ਹਜ਼ਾਰ ਫੁੱਟ ਤੇ, ਤੇ ਚੌਦਾਂ ਹਜ਼ਾਰ ਫੁੱਟ ਤੇ ਕੁਛ ਲੰਗਰ ਲੱਗਾ ਹੋਇਆ ਐਦਾਂ ਦਾ, ਚੈੱਕ ਕਰਿਓ ਬੜਾ ਜਿਹਾ। ਜੈ ਭੋਲੇ, ਜੈ ਭੋਲੇ, ਜੈ ਭੋਲੇ, ਜੈ ਭੋਲੇ, ਜੈ ਭੋਲੇ। ਸੰਗਤ ਖਾ ਰਹੀ ਹੈ ਪੇਸਟੀਆਂ, ਚੈੱਕ ਕਰੋ ਜੀ ਮਾਹੌਲ ਪੂਰਾ ਬੇਬੀ, ਭੋਲੇਨਾਥ ਨੇ ਮਾਹੌਲ ਪੂਰਾ ਬੇਬੀ ਕਰਿਆ ਹੋਇਆ। I can't believe this. ਯਾਰ ਅੱਖਾਂ ਨਾਲ ਸੋਚਿਆ ਨਹੀਂ ਯਾਰ ਇੱਦਾਂ ਕੁਛ ਲੰਗਰਾਂ 'ਚ, ਇੱਦਾਂ ਦਾ ਕੁਛ ਲੰਗਰਾਂ 'ਚ ਹੀ ਮਿਲ ਸਕਦਾ। ਜੈ ਭੋਲੇ, ਜੈ ਭੋਲੇ, ਜੈ ਭੋਲੇ। ਟਿੱਕੀਆਂ ਵੀ ਖਵਾ ਦਿਆਂਗੇ, ਟਿੱਕੀਆਂ ਵੀ ਖਵਾ ਦਿਆਂਗੇ, ਗੋਲ ਗੱਪੇ ਵੀ ਖਵਾ ਦਿਆਂਗੇ, ਸੂਪ ਵੀ ਪਿਆ ਦਿਆਂਗੇ ਸੰਗਤ ਜੀ, ਕੌਫੀ ਸ਼ੋਫੀ ਸਭ। ਕਹਿੰਦੇ ਪਨੀਰ ਟਿੱਕੇ ਦਾ ਵੀ ਪੂਰਾ ਅਰੇਂਜਮੈਂਟ ਹੈ।
ਪਕੌੜੇ ਸ਼ਕੌੜੇ ਵੀ ਪੂਰੇ ਹੈਗੇ, ਸਨੈਕਸ। ਵਾਹ ਜੀ ਵਾਹ। ਸ਼ੇਸ਼ਨਾਗ ਤੋਂ ਸਾਢੇ ਅੱਠ ਵਜੇ ਚੱਲੇ ਸੀਗੇ ਤੇ ਸਾਢੇ ਦਸ ਉਰੇ ਪਹੁੰਚ ਗਏ ਸੀਗੇ ਤੇ ਚੌਦਾਂ ਹਜ਼ਾਰ ਫੁੱਟ ਹੈ ਜੀ ਇਸ ਜਗ੍ਹਾ ਦੀ ਹਾਈਟ ਹੈ ਜੋ। ਤੇ ਸਾਨੂੰ ਲੱਗਾ ਚਲੋ ਦਾਲ ਫੁਲਕਾ ਜਿਹਾ ਮਿਲ ਜੂਗਾ ਨੋਰਮਲ ਜਿਹਾ, ਕਿੰਨੀ ਹਾਈਟ ਤੇ ਯਾਰ ਸਮਾਨ ਪਹੁੰਚਾਉਣਾ ਪੋਸੀਬਲ ਨਹੀਂ ਹੈ। ਤੇ ਪਰ ਅੰਦਰ ਗਏ, ਹੁਣ ਤੁਹਾਨੂੰ ਵੀਡੀਓ ਦਿਖਾਈ ਹੋਗਾ ਕੀ ਕੁਛ ਚੱਲ ਰਿਹਾ ਸੀਗਾ। ਲੋਕੀ ਕਹਿੰਦੇ ਨੇ ਅਸੀਂ ਫਲਾਣੇ ਦੇ ਵਿਆਹ 'ਤੇ ਗਏ ਸੀ, ਉੱਥੇ ਇਹ ਖਾਧਾ, ਫਲਾਣੇ ਦੇ ਵਿਆਹ 'ਤੇ ਗਏ ਕੁਛ ਇਹ ਖਾਧਾ, ਪਰ ਜਿੰਨੀਆਂ ਆਈਟਮਾਂ ਉਰੇ ਪਈਆਂ ਸੀਗੀਆਂ ਨਾ, ਮੈਨੂੰ ਨਹੀਂ ਲੱਗਦਾ ਤਕੜੇ ਤਕੜੇ ਪ੍ਰੋਗਰਾਮਾਂ 'ਚ ਵੀ ਪਈਆਂ ਹੋਣੀਆਂ। ਰੂਹ ਖੁਸ਼ ਹੋ ਗਈ। ਖਾਣ 'ਤੇ ਨਾ ਕੰਟਰੋਲ ਕਰਿਆ ਬਹੁਤ ਕਿ ਯਾਰ ਘੱਟ ਤੋਂ ਘੱਟ ਖਾਣਾ, ਕਿਉਂਕਿ ਇਹਦੇ ਪੰਜ ਸੌ ਮੀਟਰ ਹੋਰ ਬਹੁਤ ਤਕੜੀ ਚੜ੍ਹਾਈ ਚੜ੍ਹਨੀ ਹੈ, ਉਸ ਤੋਂ ਬਾਅਦ ਰਸਤਾ ਨੋਰਮਲ ਹੈ ਕਿ ਉੱਥੇ ਜਾ ਕੇ ਖਾ ਲਾਂਗੇ। ਘੱਟ ਤੋਂ ਘੱਟ ਖਾਂਦੇ ਹੋਏ ਵੀ ਨਾ ਪੇਟ ਓਵਰਫਲੋ ਹੋ ਗਿਆ। ਹਾਂਜੀ ਸੰਗਤ ਜੀ, ਨਜ਼ਾਰਾ ਆ ਗਿਆ।
ਨਜ਼ਾਰਾ ਆ ਗਿਆ ਜੀ, ਨਜ਼ਾਰਾ।
ਅੱਛਾ ਦੱਸੋ, ਮਠਾਈਆਂ ਕਿੰਨੇ ਤਰ੍ਹਾਂ ਦੀਆਂ ਸੀ ਅੰਦਰ?
ਅਣਗਿਣਤ ਸੀਗੀਆਂ, ਗਿਣੀਆਂ ਵੀ ਨਹੀਂ ਜਾ ਸਕਦੀਆਂ।
ਗਿਣੀਆਂ ਨਹੀਂ ਜਾ ਸਕਦੀਆਂ।
ਇੰਨਾ ਇੰਨੇ ਪ੍ਰਕਾਰ ਦਾ ਲੰਗਰ ਸੀਗਾ, ਮਜ਼ਾ, ਰੂਹ ਖੁਸ਼ ਹੋ ਗਈ।
ਆਹ ਆਹ ਬੰਦੇ ਨੂੰ ਅਸੀਂ ਬਹੁਤ ਕੰਟਰੋਲ ਕਰਦੇ ਹਾਂ, ਪਰ ਇਹ ਰੁਕਦਾ ਨਹੀਂ। ਇਹ ਸਾਲਾ ਸਾਰਾ ਕੁਝ ਖਾ ਕੇ ਆਇਆ ਅੰਦਰ, ਸੈਂਡਵਿਚ ਪੂਰਾ ਦੇੜਾ ਦੂੜਾ ਪਾ ਕੇ ਆਇਆ। ਜੇ ਕਿਤੇ ਮੈਂ ਕਹਿੰਦਾ ਪੱਧਰੀ ਜਗ੍ਹਾ ਤੇ ਹੁੰਦਾ ਨਾ, ਤਿੰਨ ਟਾਈਮ ਦੀ ਰੋਟੀ ਮੈਂ ਉਹ ਇੱਕ ਟਾਈਮ ਖਾ ਲੈਂਦਾ, ਇੰਨਾ ਟੇਸਟੀ ਖਾਣਾ। ਮਿਕਸ ਵੈਜ ਦੇ ਤਾਂ ਕਿਆ ਕਹਿਣੇ, ਇੰਨੀ ਜ਼ਿਆਦਾ ਟੇਸਟੀ। ਤੇ ਡੋਨਟ ਖਾਈ ਆ ਜਿਹੜੇ ਆਪਣੇ ਜੱਗੀ ਜੁੱਗੀ ਗੋਪਾਲ ਕਪੂਰ ਵਾਲੇ ਨਾਲੇ ਜਾਲੀ ਡੋਨਟਾਂ ਵੇਚਦੇ ਨੇ, ਉਹਦੇ ਨਾਲ ਤਾਂ ਉਤਲੇ ਲੈਵਲ ਦੀਆਂ ਗੱਲਾਂ ਬਾਤਾਂ। ਤੇ ਚੱਲਦੇ ਆ ਹੁਣ ਉਹਨਾਂ ਤੋਂ ਆਪਾਂ, ਚੱਲੀਏ ਜੀ, ਕਰੀਏ ਯਾਤਰਾ ਸ਼ੁਰੂ। ਚਲੋ ਨਿਬੇੜੋ ਸੰਗਤ ਜੀ ਦਲੀਆ ਖਾ ਕੇ ਪਕੌੜੇ, ਤੇ ਉਹ ਤੋਂ ਬਾਅਦ ਮੁੰਡਾ ਦਲੀਏ ਨੂੰ ਹੋ ਗਿਆ। ਟਾਈਮ ਹੋ ਗਿਆ ਜੀ ਸਾਢੇ ਗਿਆਰਾਂ ਤੇ ਗਣੇਸ਼ ਟੋਪ ਪਹੁੰਚ ਗਏ ਆ। ਤੇ ਆ ਜੀ ਗਣੇਸ਼ ਟੋਪ, ਪੰਚਤਰਨੀ ਹੈਗਾ ਉਹ ਦਸ ਕਿਲੋਮੀਟਰ, ਘੱਟੋ ਘੱਟ ਦਸ ਕਿਲੋਮੀਟਰ ਅੱਜ ਤੁਰਨਾ ਹੀ ਆ। ਹੋਰ ਕੋਸ਼ਿਸ਼ ਕਰਾਂਗੇ ਦੋ ਵਜੇ ਤੋਂ ਪਹਿਲਾਂ ਪੰਚਤਰਨੀ ਤੱਕ ਪਹੁੰਚ ਜਾਈਏ। ਫਿਰ ਸਾਨੂੰ ਅੱਜ ਅੰਦਰ ਮੰਦਿਰ ਤੱਕ ਜਿੱਥੋਂ ਉੱਥੋਂ ਛੇ ਕਿਲੋਮੀਟਰ ਹੈ, ਉੱਥੇ ਦੇ ਵੀ ਜਾਣ ਲਈ ਪਰਮਿਟ ਮਿਲ ਜਾਏਗਾ। ਤੇ ਟਰਾਈ ਕਰਦੇ ਹਾਂ, ਤਿੰਨ ਢਾਈ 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 ਤਿੰਨ ਘੰਟੇ ਹੈਗੇ ਜੇ ਦਸ ਕਿਲੋਮੀਟਰ ਤੁਰਿਆ ਜਾਂਦਾ। ਤੇ ਇਸ ਤੋਂ ਬਾਅਦ ਰਸਤਾ ਵੀ ਥੋੜ੍ਹਾ ਸੌਖਾ ਨੀਚੇ ਨੂੰ ਜਾ ਰਿਹਾ। ਤੇ ਕੱਪੜਿਆਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿੱਦਾਂ ਦੇ ਹੋ ਗਏ, ਕਿਉਂਕਿ ਮੀਂਹ ਬਹੁਤ ਪਿਆ ਹੋਇਆ, ਸਾਰੀ ਰਾਤ ਮੀਂਹ ਪੈਂਦਾ ਰਿਹਾ। ਤੇ ਦੋ ਤਿੰਨ ਬਾਈ ਵਿਚਾਰੇ ਡਿੱਗੇ ਵੀ ਸੀ ਰਸਤੇ, ਉਹਨਾਂ ਨੂੰ ਚੱਕਦੇ ਚੁੱਕਦੇ ਹੱਥ ਹੁੱਥ ਵੀ ਲਿਬੜੇ ਹੋਏ ਨੇ। ਕਿਤੇ ਸਾਫ਼ ਜਿਹਾ ਪਾਣੀ ਦਿਖਦਾ, ਮੂੰਹ ਹੱਥ ਵੀ ਧੋਨੇ ਆ ਤੇ ਚੱਲਦੇ ਆ ਉਰੇ ਤੋਂ ਥੱਲੇ ਨੂੰ। ਹਾਂਜੀ, ਕਿਵੇਂ ਦਾ ਲੱਗ ਰਿਹਾ ਅੱਗੇ ਦੇਖ ਕੇ?
ਹੁਣ ਤਾਂ ਥੋੜਾ ਲੱਗ ਰਿਹਾ ਕਿ ਥੋੜਾ ਜਿਹਾ ਆਸਾਨ ਹੋ ਗਿਆ ਮੈਨੂੰ ਲੱਗ
ਓਕੇ ਹੋ ਗਿਆ ਜੀ ਕੰਮ ਅੱਗੇ ਹੁਣ।
ਅੱਛਾ,
ਰਿਹਾ, ਦੇਖਣ 'ਚ ਤਾਂ ਲੱਗ ਰਿਹਾ, ਬਾਕੀ ਦੇਖੋ ਅੱਗੇ ਜਾ ਕੇ ਕੀ ਹੁੰਦਾ।
ਤੇ ਜਿਹੜਾ ਇਹ ਗਣੇਸ਼ ਟੋਪ ਹੈ, ਇਹਦੀ ਹਾਈਟ ਹੈਗੀ ਸਾਢੇ ਚੌਦਾਂ ਹਜ਼ਾਰ ਫੁੱਟ। ਤੇ ਪਹਿਲਗਾਮ ਤੋਂ ਲੈ ਕੇ ਅਮਰਨਾਥ ਯਾਤਰਾ ਤੱਕ ਪੂਰੇ ਟਰੈਕ 'ਚ ਸਭ ਤੋਂ ਹਾਈਟ ਵਾਲਾ ਪਲੇਸ ਇਹੀ ਹੈ। ਤੇ ਉਰੇ ਹਜੇ ਸੋਲਾਂ ਕਿਲੋਮੀਟਰ ਹਜੇ ਹੋਰ ਤੁਰਨਾ ਉੱਦਾਂ, ਦਸ ਕਿਲੋਮੀਟਰ ਪੰਚਤਰਨੀ ਤੇ ਛੇ ਕਿਲੋਮੀਟਰ ਅੱਗੇ ਹੋਲੀ ਕੇਵ। ਥੱਲੇ ਨੂੰ ਹੀ ਹੈ ਕੰਮ ਸਾਰਾ। ਤੇ ਮੁੰਡਿਆਂ ਨੇ ਖਿੱਚ ਰੱਖੀ ਹੈ ਸਪੀਡ ਪਿੱਛੇ, ਕਹਿੰਦੇ ਪੰਜਵਾਂ ਤਾਂ ਹਜੇ ਪਾਇਆ ਹੀ ਨਹੀਂ, ਚੌਥਾ ਹੀ ਚੱਲ ਰਿਹਾ।
ਪੰਜਵਾਂ ਤਗੇਰ ਹੀ ਨਹੀਂ ਪਾਇਆ ਮੈਂ ਫਿਰ।
ਖਿੱਚਿਆ ਪਿਆ ਹੁਣ ਤਕਰੀਬਨ ਪੱਧਰਾ ਜਿਹਾ ਕੰਮ ਹੈ, ਜਾਂ ਥੱਲੇ ਨੂੰ ਹੈ ਜਾਂ ਹਲਕੀ ਫੁਲਕੀ ਚੜ੍ਹਾਈ ਹੈ।
ਤਿਲਕੇ ਨਹੀਂ ਹੈਗੇ ਬੂਟ ਯਾਰ।
ਉਹ ਸਾਹਮਣੇ ਦਿਖਣ ਲੱਗ ਗਿਆ ਜੀ ਅਗਲਾ ਸਟਾਪ ਆਪਣਾ ਪੰਚਤਰਨੀ। ਹਾਂ ਯਹੀ ਹੈ ਭਾਈ ਸਾਹਿਬ। ਤੇ ਡੇਢ ਵੱਜ ਗਏ ਨੇ, ਤਿੰਨ ਕੁ ਕਿਲੋਮੀਟਰ ਹੈਗਾ ਹਜੇ ਉਰੇ ਤੋਂ। ਤੇ ਦੋ ਵਜੇ ਰਸਤਾ ਅੱਗੇ ਕਲੋਜ਼ ਕਰ ਦਿੰਦੇ ਨੇ ਗੁਫਾ ਲਈ, ਤੇ ਇਸ ਲਈ ਅੱਜ ਹੀ ਆਪਾਂ ਨੂੰ ਅੱਜ ਦੀ ਰਾਤ ਉਰੀ ਕੱਟਣੀ ਪੈਣੀ ਹੈ। ਕੱਲ੍ਹ ਹੀ ਹੋਣਗੇ ਭੋਲੇਨਾਥ ਜੀ ਦੇ ਦਰਸ਼ਨ। ਤੇ ਕੁਛ ਤਬੀਅਤ ਵੀ ਠੀਕ ਨਹੀਂ ਹੈ, ਪੇਟ 'ਚ ਬਹੁਤ ਜ਼ਿਆਦਾ ਦਰਦ ਆ, ਹੌਲੀ ਹੌਲੀ ਤੁਰੀ ਜਾ ਰਹੇ ਹਾਂ। ਤੇ ਕੁਝ ਰਸਤਾ ਦੇਖੋ ਇੱਦਾਂ ਦਾ, ਉਰੇ ਜਿੰਨੀ ਕੋਸ਼ਿਸ਼ ਕਰੀ ਉਹਨਾਂ ਤੇਜ਼ ਤੁਰਿਆ ਵੱਧ ਤੋਂ ਵੱਧ, ਪਰ ਪਹੁੰਚ ਨਹੀਂ ਸਕਾਂਗੇ ਦੋ ਵਜੇ ਤੱਕ ਗੇਟ ਤੱਕ। ਤਾਂ ਕਰਕੇ ਹੁਣ ਅੱਜ ਦੀ ਰਾਤ ਆਪਾਂ ਉਰੇ ਰੁਕਦੇ ਹਾਂ, ਟੈਂਟ ਟੁੰਟ ਲੱਭਦੇ ਹਾਂ ਜਾ ਕੇ। ਜੈ ਭੋਲੇ। ਇਹ ਹੈ ਜੀ ਜਗ੍ਹਾ ਪੰਚਤਰਨੀ ਤੇ ਉਹ ਸਾਹਮਣੇ ਬੇਸ ਕੈਂਪ ਵਾਲੀ ਘੈਂਟ ਲੋਕੇਸ਼ਨ ਹੈ, ਚੈੱਕ ਕਰੋ ਜੀ। ਆ ਕਿਵੇਂ ਉੱਚੇ ਨੀਵੇਂ ਜਿਹੇ ਬਣੇ ਹੋਏ ਨੇ ਢਿੱਡ ਜੇ, ਬੜੀ ਸਪੰਜੀ ਜਿਹੀ ਜਗ੍ਹਾ ਹੈ। ਸ਼ੇਸ਼ਨਾਗ ਘੱਟ ਸੀਗਾ ਰੇਟ ਤੇ ਉਰੇ ਸੌ ਰੁਪਈਆ ਤਾਂ ਸਰਕਾਰੀ ਰੇਟ ਹੀ ਵੱਧ ਹੈ। ਤੇ ਬਾਕੀ ਟੈਂਟ ਖੁੱਲ੍ਹਾ ਡੁੱਲਾ ਦਸ ਬੰਦਿਆਂ ਵਾਲਾ ਟੈਂਟ ਹੈ। ਟੈਂਟ ਆਪਾਂ ਲੈ ਲਿਆ ਚਾਰ ਬੰਦਿਆਂ ਨੇ ਪੈਂਤੀ ਸੌ ਰੁਪਈਆਂ 'ਚ, ਸੱਤ ਸੌ ਰੁਪਏ ਪਰ ਬੰਦਾ ਸਰਕਾਰ ਦਾ ਤੇ ਸੱਤ ਸੌ ਰੁਪਏ ਜਿਹਨਾਂ ਦਾ ਟੈਂਟ ਹੈ ਉਹਨਾਂ ਦਾ।
ਪਈ ਆ ਦਵਾਈ ਜਾਈ ਜਾਂਦਾ।
ਜੈ ਭੋਲੇਨਾਥ। ਅੱਧਾ ਪੌਣਾ ਘੰਟਾ ਆਰਾਮ ਕਰਨ ਲਈ ਲੇਟੇ ਸੀਗੇ, ਪਰ ਪਤਾ ਨਹੀਂ ਚੱਲਿਆ ਕਦੋਂ ਢਾਈ ਘੰਟੇ ਹੋ ਗਏ, ਸਾਢੇ ਤਿੰਨ ਘੰਟੇ, ਤੇ ਸਾਢੇ ਸੱਤ ਵੱਜ ਗਏ। ਹੁਣ ਚੱਲੇ ਹਾਂ ਬਾਹਰ ਨੂੰ, ਲੰਗਰ ਪ੍ਰਸ਼ਾਦਾ ਛਕ ਕੇ ਆਉਂਦੇ ਹਾਂ, ਨਾਲੇ ਦਵਾਈ ਦਵੂਈ ਲੈ ਕੇ ਆਉਂਦੇ ਹਾਂ। ਦਵਾਈ ਬਿਨਾਂ ਵੀ ਉਰੇ ਗੁਜ਼ਾਰਾ ਨਹੀਂ ਹੈਗਾ। ਚਲੋ
ਇਹ ਵਲੋਗ ਤਿਆਰ ਕਰੇ
ਆ ਭਰਾ ਆਪਣੇ ਦੋ ਮਿਲੇ ਨੇ, ਲੰਗਰ ਹਾਲ 'ਚ ਪਹੁੰਚੇ ਨੇ ਇਹ।
ਹਰ ਹਰ ਮਹਾਦੇਵ।
ਦੇਵ ਹਰ ਹਰ ਮਹਾਦੇਵ। ਭਰਾ ਨੂੰ ਵੀ ਥੋੜ੍ਹੀ ਜਿਹੀ ਦਿੱਕਤ ਆ ਗਈ ਕਿਉਂਕਿ ਰਸਤਾ ਤੁਹਾਨੂੰ ਦੇਖਿਆ ਹੀ ਹੈ ਕਿਹੋ ਜਿਹਾ ਸੀਗਾ, ਤੇ ਪੈਰ ਬਾਈ ਦਾ ਸਲਿੱਪ ਕਰ ਗਿਆ, ਗੋਡੇ 'ਚ ਦਿੱਕਤ ਆ ਗਈ। ਤਾਂ ਬਾਈ ਨੂੰ ਚਲੋ ਮਜਬੂਰੀ ਸੀ ਤਾਂ ਘੋੜਾ ਕਰਕੇ ਆਇਆ, ਪਰ ਹੌਸਲਾ ਨਹੀਂ ਹਾਰਿਆ, ਚੜ੍ਹ ਚੁੜ੍ਹ ਕੇ ਆ ਗਿਆ ਸੱਤ ਅੱਠ ਕਿਲੋਮੀਟਰ। ਤੇ ਨਾਲ ਆਪਣੇ ਵੱਡੇ ਵੀਰ ਜੀ ਡਾਕਟਰ ਸਾਹਿਬ, ਨਾਲ ਛੋਟੇ ਵੀਰ ਜੀ।
ਜੈ ਹੋ।
ਆਪਣੀ ਦਿੱਕਤ ਬਹੁਤ ਸੀਗੀ ਕਿਉਂਕਿ ਚਾਰਜਿੰਗ ਦੀ ਬਹੁਤ ਦਿੱਕਤ ਹੈ, ਤੇ ਚਾਰਜਿੰਗ ਬਿਨਾਂ ਸਰਦਾ ਨਹੀਂ। ਤੁਹਾਨੂੰ ਮੋਬਾਈਲ ਵੀ ਤੁਹਾਨੂੰ ਪਤਾ ਬੈਟਰੀ ਲੋ ਹੋ ਗਈ, ਤੇ ਕੈਮਰਿਆਂ ਦੀ ਬੈਟਰੀ ਲੋ ਹੈ, ਤੇ ਪਾਵਰ ਬੈਂਕ ਵੀ ਲੋ ਹੋ ਗਿਆ ਸੀ।
ਤੇ ਟੈਂਟ 'ਚ ਫੈਸਿਲਿਟੀ ਦਿੱਤੀ ਨਹੀਂ ਹੋਈ ਸੀ ਚਾਰਜਿੰਗ ਦੀ, ਹੁਣ ਆਪਾਂ ਜੁਗਾੜ ਲਾਇਆ, ਇੱਕ ਬੱਲਬ ਸੀਗਾ ਜੱਲ, ਬੱਲਬ 'ਚ ਤਾਰਾਂ ਜੋੜ ਕੇ ਇੱਕ ਸੁੱਚ ਲਿਆ ਕੇ ਲਾਇਆ ਉਰੇ ਤੇ ਕੰਮ ਚੱਲ ਗਿਆ, ਪਾਵਰ ਬੈਂਕ ਹੋ ਜੂਗਾ ਚਾਰਜ। ਤੇ ਚਲੋ ਜੀ, ਸੋਨੇ ਹੁਣ, ਗੁੱਡ ਨਾਈਟ। ਤੇ ਅੱਜ ਦਾ ਫਿਰ ਦਾ ਸਫ਼ਰ ਬਹੁਤ ਔਖਾ ਰਿਹਾ ਬਾਰਿਸ਼ ਕਰਕੇ। ਤੇ ਕੱਲ੍ਹ ਨੂੰ ਆਪਾਂ ਕਰਾਂਗੇ ਪਵਿੱਤਰ ਗੁਫਾ ਦੇ ਦਰਸ਼ਨ। ਤਦ ਤੱਕ ਗੁੱਡ ਨਾਈਟ, ਟੇਕ ਕੇਅਰ। ਅਗਲੇ ਬਲੌਗ 'ਚ ਕਰਾਵਾਂਗੇ ਤੁਹਾਨੂੰ ਦਰਸ਼ਨ। ਜੈ ਭੋਲੇਨਾਥ, ਜੈ ਸ਼ਿਵ ਸ਼ੰਕਰ, ਜੈ ਬਾਬਾ ਬਰਫਾਨੀ। ਭੂਖੇ ਨੂੰ ਅੰਨ, ਪਿਆਸੇ ਨੂੰ ਪਾਣੀ।